ਡੇਰਾ ਬਾਬਾ ਨਾਨਕ ਦੇ ਕਸਬਾ ਕਲਾਨੌਰ ਦੇ ਰਹਿਣ ਵਾਲੇ ਉਨੱਤੀ ਸਾਲਾਂ ਦੇ ਮਲਕੀਤ ਸਿੰਘ, ਜੋ ਕਿ ਜੰਮੂ ਕਸ਼ਮੀਰ ਦੇ ਉਧਮਪੁਰ ਵਿੱਚ ਫੌਜ ਦੀ ਨੌਕਰੀ ਕਰਦਾ ਸੀ ਤੇ ਨੌਕਰੀ ਦੌਰਾਨ ਹੋਏ ਹਾਦਸੇ ਵਿੱਚ ਸ਼ਹੀਦ ਹੋ ਜਾਣ ਦਾ ਦੁਖਦਾਈ ਸਮਾਚਾਰ ਪ੍ਰਾਪਤ ਹੋਇਆ ਹੈ। ਇਤਿਹਾਸਕ ਕਸਬਾ ਕਲਾਨੌਰ ਦੇ ਰਹਿਣ ਵਾਲੇ ਮਲਕੀਤ ਸਿੰਘ ਦੇ ਪਰਿਵਾਰ ਵਿੱਚ ਉਹਨਾਂ ਦੀ ਮਾਤਾ, ਉਹਨਾਂ ਦੀ ਧਰਮ ਪਤਨੀ ਅਤੇ ਪੰਜ ਸਾਲ ਦੀ ਛੋਟੀ ਬੱਚੀ ਵੀ ਹੈ ਤੇ ਉਸ ਦਾ ਇੱਕ ਭਰਾ ਜੋ ਕਿ ਫੌਜ ਵਿੱਚ ਨੌਕਰੀ ਕਰਦਾ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਕੱਲ੍ਹ ਸ਼ਾਮ ਮਲਕੀਤ ਸਿੰਘ ਸਟੋਰ ਕੀਪਰ ਹੋਣ ਦੇ ਨਾਤੇ ਆਪਣੇ ਮਹਿਕਮੇ ਦੇ ਵਿੱਚ ਕਿਸੇ ਸਮਾਨ ਦੀ ਲੋਡਿੰਗ ਕਰਵਾ ਰਿਹਾ ਸੀ, ਜਿਸ ਦੌਰਾਨ ਕੋਈ ਭਾਰੀ ਚੀਜ਼ ਉਹਨਾਂ ਦੇ ਉੱਤੇ ਆਣ ਕੇ ਡਿੱਗੀ, ਜਿਸ ਤੋਂ ਬਾਅਦ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ ਤੇ ਉਸ ਨੂੰ ਤੁਰੰਤ ਆਰਮੀ ਹਸਪਤਾਲ ਲਿਜਾਇਆ ਗਿਆ, ਜਿੱਥੇ ਡਾਕਟਰਾਂ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਪਰਿਵਾਰਕ ਮੈਂਬਰਾਂ ਨੇ ਗੱਲਬਾਤ ਕਰਦੇ ਹੋਏ ਦੱਸਿਆ ਕਿ ਮਲਕੀਤ ਸਿੰਘ ਦੋ ਹਜ਼ਾਰ ਬਾਰਾਂ ਵਿੱਚ ਭਰਤੀ ਹੋਇਆ ਸੀ ਅਤੇ ਉਹ ਉਧਮਪੁਰ ਵਿੱਚ ਤੈਨਾਤ ਸੀ। ਹਾਦਸੇ ਦੀ ਖਬਰ ਮਿਲਦਿਆਂ ਹੀ ਪਰਿਵਾਰ ਅਤੇ ਇਲਾਕੇ ਵਿੱਚ ਸੋਗ ਦੀ ਲਹਿਰ ਚੱਲ ਰਹੀ ਹੈ ਤੇ ਉੱਥੇ ਹੀ ਪਰਿਵਾਰਕ ਮੈਂਬਰਾਂ ਦਾ ਰੋ ਰੋ ਬੁਰਾ ਹਾਲ ਹੈ। ਪਰਿਵਾਰਕ ਮੈਂਬਰਾਂ ਦੱਸਿਆ ਕਿ ਮਲਕੀਤ ਸਿੰਘ ਦਾ ਪੋਸਟਮਾਰਟਮ ਉਧਮਪੁਰ ਦੇ ਸਰਕਾਰੀ ਹਸਪਤਾਲ ਵਿੱਚ ਕਰਵਾਇਆ ਜਾ ਰਿਹਾ ਹੈ ਤੇ ਉਸ ਦੀ ਕਾਗਜ਼ੀ ਕਾਰਵਾਈ ਤੋਂ ਬਾਅਦ ਮਲਕੀਤ ਸਿੰਘ ਦੀ ਮ੍ਰਿਤਕ ਦੇਹ ਕੱਲ੍ਹ ਉਹਨਾਂ ਦੇ ਜੱਦੀ ਕਸਬਾ ਕਲਾਨੌਰ ਵਿੱਚ ਕਰੀਬ ਗਿਆਰਾਂ ਵਜੇ ਪਹੁੰਚਣ ਉਪਰੰਤ ਉਹਨਾਂ ਦਾ ਸਰਕਾਰੀ ਸਨਮਾਨਾਂ ਨਾਲ ਅੰਤਿਮ ਸੰਸਕਾਰ ਕੀਤਾ ਜਾਵੇਗਾ। Bureau report, all Punjab news.
ਮੈਂ ਮਲਕੀਤ ਸਿੰਘ ਦੇ ਮਾਮਾ ਜੀ ਦਾ ਬੇਟਾ ਵਾਂ। ਮੈਂ ਵੀ ਫੌਜ 'ਚੋਂ ਰਿਟਾਇਰਡ ਹਾਂ ਤੇ ਕੱਲ੍ਹ ਸਾਨੂੰ ਪੌਣੇ ਛੇ ਵਜੇ ਸ਼- ਸ਼ਾਮ ਨੂੰ ਕਾਲ ਆਇਆ ਕਿ ਮਲਕੀਤ ਦਾ ਅ, ਇੱਦਾਂ ਫੌਜ ਦੇ ਅ, ਕੰਮ ਕਰਦੇ ਟਾਈਮ ਟਾਈਮ ਗੇਮ ਟਾਈਮ ਜਿਹੜਾ ਹੁੰਦਾ, ਉਸ ਟਾਈਮ ਉਹ ਕੰਮ ਕਰ ਰਹੇ ਸੀ, ਕੋਈ ਵਰਕਿੰਗ ਕਰ ਰਹੇ ਸੀ ਤੇ ਉਸ ਟਾਈਮ ਉਹਨਾਂ ਦਾ ਕੋਈ ਚੀਜ਼ ਲੱਗੀ ਆ ਲੋਡਿੰਗ ਅਨਲੋਡਿੰਗ 'ਚ ਕਰਦੇ ਹੋਏ ਉਹਨਾਂ ਦੀ ਚੈਸਟ 'ਚ ਕੋਈ ਚੀਜ਼ ਵੱਜੀ ਆ ਤੇ ਫਿਰ ਉਹਨਾਂ ਨੂੰ ਕਮਾਂਡ ਹਸਪੀਟਲ ਉਧਮਪੁਰ ਲੈ ਗਏ ਤੇ ਬਾਅਦ 'ਚ ਫਿਰ ਉਹਨਾਂ ਦੀ ਉੱਥੇ ਅ, ਉਹਨਾਂ ਨੇ ਡਾ- ਡਾਕਟਰਾਂ ਨੇ ਕਿਹਾ ਕਿ ਉਹਨਾਂ ਦੀ ਡੈਥ ਹੋ ਚੁੱਕੀ ਆ। ਜ- ਜਿਹੜੀ ਅੱਜ ਫੇਰ ਸਾਡੀ ਗੱਲ ਹੋਈ ਆ ਮਾਰਨਿੰਗ ਟਾਈਮ, ਉਹਨਾਂ ਦੇ ਜਿਹੜੇ ਬ੍ਰਦਰ ਆ ਉਹ ਸਿੱਖ ਰੈਜੀਮੈਂਟ 'ਚ ਜੌਬ ਕਰਦੇ ਆ। ਉਹ ਕੱਲ੍ਹ ਜਦੋਂ ਪੌਣੇ ਛੇ ਵਜੇ ਸਾਨੂੰ ਕਾਲ ਆਇਆ ਤੇ ਉਹ ਉਹਨਾਂ ਦੇ ਬ੍ਰਦਰ ਦੇ ਨਾਲ ਚਾਚਾ ਜੀ ਉਸੇ ਟਾਈਮ ਆਏ ਉ- ਉਧਮਪੁਰ ਨੂੰ ਰਵਾਨਾ ਰਵਾਨਗੀ ਕੀਤੀ ਤੇ ਉੱਥੇ ਜਾ ਕੇ ਫਿਰ ਉਹਨਾਂ ਨਾਲ ਅ, ਸਾਰੀ ਗੱਲਬਾਤ ਕੀਤੀ ਸੀ। ਉਹ ਸਾਹਿਬ ਨੂੰ ਮਿਲੇ, ਅਰਜਨ ਸਾਹਿਬ ਨੂੰ ਮਿਲੇ ਤੇ ਅੱਜ ਉਹਨਾਂ ਦਾ ਪੋਸਟਮਾਰਟਮ ਹੋ ਕੇ ਤੇ ਅੱਜ ਅ, ਉਹਨਾਂ ਨੂੰ ਤਿਬੜੀ ਕੈਂਟ, ਲੇਟ ਹੋ ਜਾਣਾ, ਲੌਂਗ ਰੂਟ ਆ, ਛੇ ਸੱਤ ਘੰਟੇ ਲੱਗ ਜਾਂਦੇ ਆ ਤੇ ਇਸ ਕਰਕੇ ਫਿਰ ਉਹਨਾਂ ਨੇ ਹੁਣ ਤਿਬੜੀ ਕੈਂਟ ਜਿਹੜਾ ਉਹਨਾਂ ਨੇ ਉੱਥੇ ਉਹਨਾਂ ਦੀ ਜਿਹੜੀ ਮ੍ਰਿਤਕ ਦੇਹ ਆ ਉੱਥੇ ਰੱਖਣਗੇ। ਕਾਰ ਦੀ ਸੰਭਾਵਨਾ ਤੇ ਮੈਂ ਦੋ ਵਾਰ ਕਾਲ ਕਰ ਲਿਆ ਵਾ ਉਹਨਾਂ ਦੇ ਬ੍ਰਦਰ ਨੂੰ ਤੇ ਉਹ ਕਹਿੰਦੇ ਕਿ ਅੱਜ ਸੰਸਕਾਰ ਦੀ ਸੰਭਾਵਨਾ ਮੁਸ਼ਕਲ ਆ ਕਿਉਂਕਿ ਲੇਟ ਹੋ ਜਾਣਾ।
ਕਿੰਨਾ ਟਾਈਮ ਹੋ ਗਿਆ ਇਹ ਨੌਕਰੀ ਕਰਦੇ ਨੂੰ?
ਨੌਕਰੀ ਕਰਦੇ ਆ ਜੀ ਇਹਨਾਂ ਨੂੰ ਤੇਰਾਂ ਸਾਲ ਹੋ ਗਏ ਆ।
ਕਿੰਨੇ ਬੱਚੇ ਨੇ?
ਬੱਚੇ ਜੀ ਇੱਕ ਬੇਟੀ ਇਹਨਾਂ ਦੀ।
ਹੋਰ ਪਰਿਵਾਰ ਚ ਕੌਣ ਕੌਣ?
ਹੋਰ ਇਹਨਾਂ ਦੇ ਪਰਿਵਾਰ ਦੇ ਇੱਕ ਬ੍ਰਦਰ ਆ ਜਿਹੜਾ ਉਹ ਜੌਬ ਕਰ ਰਿਹਾ, ਉਹ ਵੀ ਆਰਮੀ 'ਚ ਜੌਬ ਕਰ ਰਿਹਾ। ਦਾਦਾ ਜੀ, ਦਾਦਾ ਦਾਦੀ ਜੀ ਆ ਔਰ ਇਹਨਾਂ ਦੀ ਮਾਤਾ ਜੀ ਆ। ਪਿਤਾ ਜੀ ਇਹਨਾਂ ਦੇ ਬਚਪਨ 'ਚ ਅਕਾਲ ਚਲਾਣਾ ਕਰ ਗਏ ਸੀ।
ਮੇਰਾ ਨਾਮ ਮਨਜਿੰਦਰ ਕੌਰ।
ਤੇ ਤੁਹਾਡੇ ਕੀ ਲੱਗਦੇ ਸੀ ਮਲਕੀਤ?
ਮੇਰਾ ਦੋਹਤਾ ਸੀ, ਮੇਰੇ ਨਨਾਣ ਦਾ ਬੇਟਾ ਸੀ।
ਕਿਵੇਂ ਦੁਖਾਂਤ ਹੋਇਆ?
ਦੁਖਾਂਤ ਫੌਜ 'ਚ ਨੌਕਰੀ ਕਰਦਾ ਸੀ ਤੇ ਉੱਥੇ ਕੰਮ ਕਾਰ ਕਰਦੇ ਕੋਈ ਉਹਦੇ ਸੱਟ ਲੱਗੀ ਆ। ਉਸ ਤੋਂ ਬਾਅਦ ਉਹਨਾਂ ਹਸਪੀਟਲ ਖੜਿਆ ਤੇ ਉੱਥੇ ਉਹਨਾਂ ਨੇ ਮਰਿਆ ਘੋਸ਼ਿਤ ਕਰ ਦਿੱਤਾ ਤੇ ਸਾਡੇ ਪਰਿਵਾਰ ਦੇ ਜੀ ਉੱਥੇ ਮੇਰਾ ਬੱਚਾ ਦੂਸਰਾ ਦੋਹਤਾ ਵੀ ਗਿਆ ਹੋਇਆ ਲੈਣ ਵਾਸਤੇ, ਅਜੇ ਤੱਕ ਘਰ ਨਹੀਂ ਪਹੁੰਚਿਆ।
ਰਿਸ਼ਤੇ ਵਿੱਚ ਤੁਹਾਡੇ ਕੀ ਲੱਗਦੇ?
ਮੇਰਾ ਦੋਹਤਾ ਸੀ, ਮੇਰੀ ਨਨਾਣ ਦਾ ਬੇਟਾ ਸੀ।
ਦੋ ਤੇ
ਮੇਰੇ ਆਪਣੇ ਬੱਚਿਆਂ ਤੋਂ ਵੀ ਜ਼ਿਆਦਾ ਮੇਰਾ ਪਿਆਰਾ ਬੱਚਾ ਸੀ, ਕਿਉਂਕਿ ਮੇਰਾ ਨਨਾਣ ਵੀ ਹੈ ਜੋ ਮੇਰੇ ਨਨਾਣ ਦਾ ਆਦਮੀ ਸੀ, ਛੋਟੇ ਛੋਟੇ ਬੱਚੇ ਛੱਡ ਕੇ ਚਲਾ ਗਿਆ ਸੀ ਤੇ ਸਾਰੇ ਹੀ ਬੱਚਿਆਂ ਦਾ ਪਾਲਣ ਪੋਸ਼ਣ ਅਸੀਂ ਕੀਤਾ ਸੀ।
ਕਿਵੇਂ ਕਿਵੇਂ ਦਾ ਸੁਭਾਅ?
ਬਹੁਤ ਹੀ ਚੰਗਾ ਸੁਭਾਅ ਸੀ, ਇੱਕ ਭਗਤ ਜਿਹਾ ਉਹਦਾ ਸੁਭਾਅ ਸੀ, ਬਹੁਤ ਹੀ ਮਿੱਠਾ ਸੁਭਾਅ ਸੀ, ਜਿੰਨਾ ਕਿ ਮੈਂ ਉਹਦੀ ਸਿਫਤ ਨਹੀਂ ਬੱਚੇ ਦੀ ਕਰ ਸਕਦੀ। ਬਹੁਤ ਚੰਗਾ ਸੁਭਾਅ।
ਪਰਿਵਾਰ ਚ ਹੁਣ ਪਿੱਛੇ ਕੌਣ ਕੌਣ?
ਪਰਿਵਾਰ ਵਿੱਚ ਪਿੱਛੇ ਹੁਣ ਮੇਰੀ ਉਹ ਜਿਹੜੀ ਨੂੰਹ ਰਾਣੀ ਪੋਤਰੀ ਆ ਤੇ ਮੇਰੀ ਨਨਾਣ ਆ, ਤੇ ਉਹਨਾਂ ਦੇ ਅਜੇ ਦਾਦੀ ਦਾਦਾ ਬੁੱਢੇ ਬੈਠੇ ਹੋਏ ਨੇ ਵਿਚਾਰੇ ਸਾਰੇ।
ਉਹਦੀ ਜਿਹੜੀ ਕਿੰਨੀ ਕੁ ਉਮਰ ਹੈ?
ਹਾਂਜੀ, ਪੋਤਰੀ ਪੰਜ ਚਾਰ ਪੰਜ ਸਾਲ ਦੀ ਹੈ।
ਪੁੱਤਰੀ ਕਿੰਨੇ ਸਾਲ ਦੀ?